ਸੋ ਅੱਜ ਜਿੱਦਾਂ ਤੁਸੀਂ ਦੇਖ ਰਹੇ ਹੋ, ਇੱਕ ਆਭਾਰ ਸੇਵਾ ਸੰਸਥਾ ਹੈ ਜੋ ਰਾਜਸਥਾਨ ਹਨੂੰਮਾਨਗੜ੍ਹ ਤੋਂ ਸਟਾਰਟ ਹੋਈ ਹੈ। ਸੰਨ ਦੋ ਹਜ਼ਾਰ ਚੌਵੀ ਚ ਸਟਾਰਟ ਹੋਈ ਹੈ। ਜਸਟ ਪਿਛਲੇ ਚਾਰ ਪੰਜ ਮਹੀਨੇ ਤੋਂ ਸੰਸਥਾ ਕੰਮ ਕਰ ਰਹੀ ਹੈ। ਇਸ ਸੰਸਥਾ ਦੇ ਵਿੱਚ ਜਿੰਨੇ ਵੀ ਲੋੜਵੰਦ ਪਰਿਵਾਰ ਹੈ, ਗਰੀਬ ਤਬਕੇ ਦੇ ਲੋਕ ਹੋ ਗਏ, ਜਿਹੜੇ ਕੰਮਕਾਜ ਨਹੀਂ ਕਰ ਪਾਉਂਦੇ, ਅਪਾਹਿਜ ਹੈ, ਵਿਕਲਾਂਗ ਹੈ, ਉਹਨਾਂ ਪਰਿਵਾਰਾਂ ਨੂੰ ਰਾਸ਼ਨ ਦੀ ਸਪੋਰਟ ਕਰਦੇ ਹੈ। ਇਸ ਤੋਂ ਇਲਾਵਾ ਗਰੀਬ ਗ- ਕੰਨਿਆ ਦੀ ਸ਼ਾਦੀ ਵਾਸਤੇ ਸਪੋਰਟ ਕਰਦੇ ਹੈ ਔਰ ਇਸ ਤੋਂ ਇਲਾਵਾ ਬੇਟੀ ਬਚਾਓ ਬੇਟੀ ਪੜ੍ਹਾਓ ਦਾ ਅਭਿਆਨ ਬਹੁਤ ਵੱਡਾ ਲੈ ਕੇ ਚੱਲੇ ਹੈ। ਆਪਾਂ ਦੇਖਦੇ ਹਾਂ ਸਮਾਜ ਦੇ ਵਿੱਚ ਸਰਕਾਰ ਆਪਣੇ ਲੈਵਲ ਤੇ ਬਹੁਤ ਕੁਝ ਕਰ ਰਹੀ ਹੈ, ਆਪਣੇ ਲੈਵਲ ਤੇ ਬੜਾ ਕੁਝ ਸੋਚ ਰਹੀ ਹੈ ਕਿ ਬੇਟੀ ਬਚਾਓ ਬੇਟੀ ਪੜ੍ਹਾਓ ਦੇ ਅੰਤਰਗਤ ਬੜਾ ਅਭਿਆਨ ਚਲਾ ਰੱਖੀ ਹੈ। ਸੋ ਇਸੇ ਤਰੀਕੇ ਨਾਲ ਸਾਡੀ ਇੱਕ ਸੰਸਥਾ ਆਭਾਰ ਸੇਵਾ ਸੰਸਥਾ, ਜੋ ਕਿ ਹਨੂੰਮਾਨਗੜ੍ਹ ਜੰਕਸ਼ਨ ਤੋਂ ਹੈ, ਇਸ ਸੰਸਥਾ ਦਾ ਇੱਕ ਬਹੁਤ ਵੱਡਾ ਮਿਸ਼ਨ ਹੈ ਕਿ ਜੋ ਵੀ ਬੇਟੀਆਂ ਹਨਾ, ਤਾਂ ਆਪਾਂ ਦੇਖਦੇ ਹਾਂ ਸਮਾਜ ਦੇ ਵਿੱਚ ਕਿ ਦੋ ਬੇਟੀਆਂ ਤੋਂ ਬਾਅਦ ਤੀਸਰੀ ਬੇਟੀ ਨੂੰ ਲੋਕ ਦੇ ਵੱਡਾ ਐਕਸੈਪਟ ਨਹੀਂ ਕਰਦੇ, ਅਡਾਪਟ ਨਹੀਂ ਕਰਦੇ। ਆਪਣੀ ਸੰਸਥਾ ਕਹਿੰਦੀ ਹੈ ਕਿ ਜਿਸ ਦੇ ਪਰਿਵਾਰ 'ਚ ਦੋ ਬੇਟੀਆਂ ਹੋ ਚੁੱਕੀਆਂ ਆਲਰੇਡੀ ਪਹਿਲਾਂ, ਅਗਰ ਉਹ ਤੀਸਰਾ ਕੇਸ ਦੇਖ ਰਿਹਾ ਹੈ, ਇਨ ਕੇਸ ਅਗਰ ਉਹਨਾਂ ਦੀ ਬੇਟੀ ਹੁੰਦੀ ਹੈ, ਅਗਰ ਉਹ ਪਰਿਵਾਰ ਸੰਭਾਲਣ ਦੇ ਵਿੱਚ ਸક્ષਮ ਨਹੀਂ ਹੋ ਪਾਉਂਦਾ, ਤਾਂ ਉਹ ਆਪਣੀ ਬੇਟੀ ਨੂੰ ਸਾਡੀ ਸੰਸਥਾ ਵਿੱਚ ਅਡਾਪਟ ਕਰਵਾ ਸਕਦੇ। ਤਾਂ ਇਹ ਸੰਸਥਾ ਉਸ ਬੇਟੀ ਦਾ ਪੂਰੀ ਧੀ ਭੈਣ ਬਣਾ ਕੇ ਉਸ ਬੇਟੀ ਦੀ ਸਿੱਖਿਆ, ਪੜ੍ਹਾਈ ਲਿਖਾਈ, ਰਹਿਣਾ ਸਹਿਣਾ, ਖਾਣਾ ਪੀਣਾ ਸਭ ਕੁਝ ਪੂਰੇ ਪ੍ਰੋਪਰ ਤਰੀਕੇ ਨਾਲ, ਜਿੱਦਾਂ ਕਿ ਮਾਂ-ਬਾਪ ਸੰਭਾਲਦਾ, ਉਸ ਤਰੀਕੇ ਨਾਲ ਇਹ ਪੂਰੀ ਸੰਸਥਾ ਉਹਨਾਂ ਦੀ ਕੇਅਰ ਕਰਦੀ ਹੈ। ਸੋ ਇਸ ਤੋਂ ਇਲਾਵਾ ਸੰਸਥਾ ਦੇ ਕਾਫੀ ਮਿਸ਼ਨ ਨੇ, ਪੌਦਾ ਰੋਪਣ ਕਰਨਾ ਔਰ ਮਤਲਬ ਉਸ ਤੋਂ ਇਲਾਵਾ ਬਲੱਡ ਡੋਨੇਸ਼ਨ ਕੈਂਪ ਲਗਾਉਣਾ। ਸੋ ਜਿੰਨੇ ਵੀ ਆਰਥਿਕ ਸਥਿਤੀ ਦੇ ਵਿੱਚ ਜੋ ਕਮਜ਼ੋਰ ਮਿਡਲ ਕਲਾਸ ਪਰਿਵਾਰ ਹੈਗੇ ਹੈ, ਸੋ ਉਹਨਾਂ ਦੀ ਇਹ ਸੰਸਥਾ ਲਗਾਤਾਰ ਸਪੋਰਟ ਕਰਦੀ ਹੈ। ਅੱਜ ਤੋਂ ਇੱਕ ਦਿਨ ਪਹਿਲਾਂ ਹੀ ਅਸੀਂ ਪਿੱਛੇ ਜਲਾਲਾਬਾਦ ਵਿਖੇ ਦੋ ਤਿੰਨ ਪਿੰਡਾਂ ਵਿੱਚ ਰਾਸ਼ਨ ਦੇ ਚੁੱਕੇ ਹਾਂ। ਸੋ ਸਾਡੀ ਸੰਸਥਾ ਦੇ ਵਿੱਚ ਬੜਾ ਜ਼ਿਆਦਾ ਮਿਸ਼ਨ ਹੈਗੇ ਨੇ, ਬੜੇ ਕੰਮਕਾਜ ਹੈਗੇ ਨੇ। ਸੋ ਇਸੇ ਤਰੀਕੇ ਅੱਜ ਇਸ ਪਿੰਡ ਵਿੱਚ ਪਹੁੰਚੇ ਹਾਂ। ਸੋ ਅੱਜ ਤੋਂ ਕੁਝ ਦਿਨ ਪਹਿਲਾਂ, ਹਫ਼ਤਾ ਕੁ ਪਹਿਲਾਂ ਸਾਨੂੰ ਮੈਸੇਜ ਮਿਲਿਆ ਸੀ, ਸਾਡੇ ਵਿਚਕਾਰ ਇੱਕ ਗੁੜੀਆ ਛੋਟੀ ਹੈ, ਸੋ ਉਹਨਾਂ ਦੀ ਮੈਰਿਜ ਹੈ ਅੱਜ ਤੋਂ ਦੋ ਦਿਨ ਬਾਅਦ। ਸੋ ਸਾਡੀ ਭੈਣ ਸਾਡੇ ਨਾਲ ਕੰਮ ਕਰ ਰਹੀ ਸੀ, ਉਹਨਾਂ ਨੇ ਸੂ- ਸੂਚਨਾ ਦਿੱਤੀ ਕਿ ਬ੍ਰਦਰ, ਇੱਕ ਪਿੰਡ ਦੇ ਵਿੱਚ ਇੱਕ ਮਿਡਲ ਪਰਿਵਾਰ ਹੈ ਜੋ ਕਿ ਗਰੀਬ ਪਰਿਵਾਰ ਹੈ, ਸੋ ਉਹਨਾਂ ਦੀ ਗੁੜੀਆ ਦੀ ਮੈਰਿਜ ਹੈ, ਤੁਸੀਂ ਆਪਾਂ ਉਹਨਾਂ ਦੀ ਸਪੋਰਟ ਕਰਨੀ ਹੈ। ਸੋ ਸਾਨੂੰ ਜਿੱਦਾਂ ਵੀ ਕੋਈ ਇਨਫੋਰਮੇਸ਼ਨ ਮਿਲਦੀ ਹੈ ਤਾਂ ਅਸੀਂ ਸਾਡੀ ਸੰਸਥਾ ਸਹਿਯੋਗ ਦੇ ਨਾਲ ਅਸੀਂ ਜਿੰਨਾ ਵੀ ਹੋ ਸਕਦਾ ਉਸ ਪਰਿਵਾਰ ਦੀ ਹੈਲਪ ਕਰਦੇ ਹਾਂ। ਤਾਂ ਤੁਹਾਨੂੰ ਸਭ ਨੂੰ ਹੱਥ ਜੋੜ ਕੇ ਬੇਨਤੀ ਹੈ, ਜਿੰਨੇ ਵੀ ਇਸ ਵੀਡੀਓ ਨੂੰ ਦੇਖ ਰਹੇ ਹੈ ਜਾਂ ਜੋ ਵੀ ਸਾਡੇ ਵਿਚਕਾਰ ਭੈਣ ਭਰਾ ਖੜੇ ਹੈ, ਜਿੰਨਾ ਤੱਕ ਇਹ ਮੈਸੇਜ ਜਾਂਦਾ ਹੈ, ਸੋ ਇਸ ਵੀਡੀਓ ਨੂੰ ਸ਼ੇਅਰ ਕਰਨਾ, ਇਸ ਵੀਡੀਓ ਨੂੰ ਲਾਈਕ ਕਰਨਾ, ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਮੈਸੇਜ ਦੇਣਾ ਕਿ ਜਿੰਨੇ ਵੀ ਪਰਿਵਾਰਾਂ ਤੱਕ ਇਹ ਜ਼ਰੂਰਤ ਹੈ। ਆ ਸਾਡੀ ਕੋਸ਼ਿਸ਼ ਇਹੀ ਹੈ ਕਿ ਅਸੀਂ ਹਰ ਘਰ ਘਰ ਤੱਕ ਇਹ ਜ਼ਰੂਰਤ ਨੂੰ, ਇਹ ਮੈਸੇਜ ਨੂੰ ਪਹੁੰਚਾ ਸਕੀਏ, ਜਿਹੜੇ ਵੀ ਲੋੜਵੰਦ ਪਰਿਵਾਰ ਨੇ ਉਹਨਾਂ ਤੱਕ ਹੈਲਪ ਹੋ ਚੁੱਕੇ। ਇਸ ਤੋਂ ਇਲਾਵਾ ਜਿਹੜੇ ਵੀ ਪੜ੍ਹੇ ਲਿਖੇ ਭੈਣ ਭਰਾ ਬੇਰੋਜ਼ਗਾਰ ਨੇ, ਉਹਨਾਂ ਦੇ ਲਈ ਸੰਸਥਾ ਇੱਕ ਮ, ਕੰਮ ਦੀ ਔਰ ਇੱਕ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਉਹਨਾਂ ਨੂੰ ਵਰਕ ਦੇ ਵਿੱਚ ਉਹਨਾਂ ਨੂੰ ਐਕਸੈਪਟ ਕਰਦੀ ਹੈ। ਜੋ ਵੀ ਭੈਣ ਭਾਈ ਇਸ ਇਸ ਮਤਲਬ ਆਪਣੇ ਆਰਗੇਨਾਈਜੇਸ਼ਨ ਦੇ ਵਿੱਚ, ਐਨਜੀਓ ਟਰਸਟ ਦੇ ਵਿੱਚ ਕੰਮ ਕਰਨਾ ਚਾਹੁੰਦਾ ਹੈ, ਸੋ ਉਹ ਆਪਣੇ ਨਾਲ ਸੰਪਰਕ ਕਰ ਸਕਦਾ ਹੈ। ਸੋ ਇੱਕ ਵਾਰ ਫਿਰ ਤੋਂ ਕਹਿਣਾ ਚਾਹੂੰਗਾ, ਇਹ ਆਭਾਰ ਸੇਵਾ ਸੰਸਥਾ ਬਹੁਤ ਅੱਛੀ ਸੇਵਾ ਸੰਸਥਾ ਕੰਮ ਕਰ ਰਹੀ ਹੈ। ਸੋ ਅੱਜ ਅਸੀਂ ਪਿੰਡ ਵਿੱਚ ਪਹੁੰਚੇ ਹਾਂ। ਸੋ ਇਸ ਗੁੜੀਆ ਨੂੰ ਜਿੱਦਾਂ ਵੀ ਹੋ ਸਕਦਾ ਹੈ ਅਸੀਂ ਇੱਕ ਬੇਟੀ ਬਚਾਓ ਬੇਟੀ ਪੜ੍ਹਾਓ, ਉਸ ਤੋਂ ਇਲਾਵਾ ਕੰਨਿਆ ਦੀ ਜੋ ਮੈਰਿਜ ਦੇ ਵਿੱਚ ਇੱਕ ਜੋ ਆਪਾਂ ਕਹਿ ਸਕਦੇ ਹਾਂ ਸਪੋਰਟ ਔਰ ਹੈਲਪ ਕਰਦੀ ਹੈ। ਸੋ ਉਸ ਦੇ ਰਿਗਾਰਡਿੰਗ ਸਾਡੇ ਵਿਚਕਾਰ ਸਾਡੇ ਬ੍ਰਦਰ ਹੀ ਪਹੁੰਚੇ ਨੇ, ਹਨੂੰਮਾਨਗੜ੍ਹ ਤੋਂ ਪ੍ਰਧਾਨ ਜੀ ਪਹੁੰਚੇ ਨੇ। ਸੋ ਸਾਡੀ ਟੀਮ ਅੱਜ ਵਿਚਕਾਰ ਪਹੁੰਚੀ ਹੈ। ਸੋ ਅਸੀਂ ਇਸ ਪਿੰਡ ਦੇ ਵਿੱਚ ਆ ਕੇ ਇਸ ਗੁੜੀਆ ਨੂੰ, ਇਸ ਭੈਣ ਨੂੰ ਅੱਜ ਜਿੰਨਾ ਵੀ ਹੋ ਸਕਦਾ ਸੰਸਥਾ ਵੱਲੋਂ ਹੈਲਪ ਕਰਨ ਜਾ ਰਹੇ ਹਾਂ। ਸੋ ਸਾਰਿਆਂ ਦਾ ਬਹੁਤ ਬਹੁਤ welcome, ਸੁਣਨ ਦੇ ਲਈ, ਦੇਖਣ ਦੇ ਲਈ ਸਭ ਦਾ thank you. ਜੈ ਆਭਾਰ ਸੰਸਥਾ।